ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਲਈ ਲੈ ਕੇ ਆਏ ਜੀ ਸੈਮੀ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈ ਛੇ ਮੀਟਰ ਤੇ ਕੱਪੜੇ ਆਪਾਂ ਫੁੱਲ ਵੈਲ ਵਰਤੇ ਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ ਤੋਂ ਲਿਆ ਕੇ ਪੂਰੀ ਚੰਗੀ ਤਰੀਕੇ ਨਾਲ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਸਫਾਈ ਵਿੱਚ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਉਹ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਪੂਰੀ ਚੰਗੀ ਤਰੀਕੇ ਨਾਲ ਉੱਪਰੋਂ ਆਪਾਂ ਜਿਹੜੀ ਸਫਾਈ ਕਰਕੇ ਹੱਥ ਨਾਲ ਹਾਫ ਤੋਂ ਜਿਹੜਾ ਆਪਾਂ ਪਿੰਚ ਕਰ ਲੈਣਾ ਹੈ। ਤੇ ਹਾਫ ਤੋਂ ਪਿੰਚ ਕਰਨ ਤੋਂ ਬਾਅਦ ਆਪਾਂ ਇਹਨੂੰ ਘੱਟ ਫਾਸਲੇ ਵਿੱਚ ਜਿਹੜਾ ਲਗਾ ਦੇਵਾਂਗੇ। ਤੇ ਘੱਟ ਫਾਸਲੇ ਵਿੱਚ ਲਗਾਉਣ ਤੋਂ ਬਾਅਦ ਆਪਾਂ ਇਸ ਵਿੱਚ ਬਾਜ ਫੇਰਾਂਗੇ। ਬਾਜ ਫੇਰਨ ਨਾਲ ਕੀ ਹੋਵੇਗਾ, ਜਿਹੜਾ ਆਪਣਾ ਫਾਸਲਾ ਵੀ ਵਧੇਗਾ ਤੇ ਜਿਹੜੀ ਪੇਚ ਦੀ ਮੋਟਾਈ ਉਹ ਵੀ ਵਧੇਗੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਉਹ ਵੀ ਉਸੇ ਲੜਾਂ ਵਾਂਗੂ ਹੀ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਤੇ ਜਿਹੜਾ ਆਪਣੇ ਉੱਪਰਲੇ ਲੜ ਜਿਹੜੇ ਆਪਾਂ ਹੱਥ ਨਾਲ ਬਣਾ ਲੈਣੇ ਹਨ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਇਹਨੂੰ ਆਪਾਂ ਜਿਹੜਾ ਹਾਫ ਤੋਂ ਜ਼ਰੂਰ ਪਿੰਚ ਕਰਨਾ ਹੈ ਤੇ ਆਪਾਂ ਉੱਪਰੋਂ ਵੀ ਪਿੰਚ ਕਰਨਾ ਹੈ। ਜੇਕਰ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਜਿਹੜੇ ਜਿਹੜੇ ਵੀਰਾਂ ਨੇ ਸਾਡੇ YouTube channel subscribe subscribe ਅਤੇ Facebook page follow ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸੇ ਤਰ੍ਹਾਂ ਹੀ ਆਪਾਂ ਜਿਹੜਾ ਲੜ ਬਾਜ ਫੇਰ ਕੇ ਜਿਹੜਾ ਆਪਾਂ ਉਹਦੀ ਮੋਟਾਈ ਵਧਾ ਕੇ ਇਹਨੂੰ ਲਗਾ ਦੇਵਾਂਗੇ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਉਹ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਪਹਿਲਾ ਲੜ ਲਗਾਇਆ ਸੀ ਥੋੜ੍ਹਾ ਫਾਸਲਾ ਆਪਾਂ ਜਿਹੜਾ ਥੱਲੇ ਰੱਖਾਂਗੇ। ਤੇ ਪੱਲੇ ਨੂੰ ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਟਾਈਟ ਕਰਕੇ ਸਫਾਈ ਵਿੱਚ ਲਿਆ ਕੇ ਆਪਾਂ ਜਿਹੜਾ ਉੱਪਰਲੇ ਪੇਚਾਂ ਦੇ ਪਿੱਛੇ ਤੱਕ ਹੱਥ ਫੇਰ ਕੇ ਹਾਫ ਤੋਂ ਪਿੰਚ ਕਰ ਦੇਵਾਂਗੇ। ਜੇ ਆਪਣਾ ਲੜ ਹਾਫ ਤੋਂ ਪਿੰਚ ਪਹਿਲੀ ਵਾਰੀ ਪਿੰਚ ਕਰੇ ਤੇ ਪਤਲਾ ਆ ਜਾਂਦਾ ਹੈ, ਤਾਂ ਆਪਾਂ ਉਹਨੂੰ ਡਬਲ ਪਿੰਚ ਕਰਾਂਗੇ ਤੇ ਉੱਪਰੋਂ ਜ਼ਰੂਰ ਫੋਲਡ ਕਰਨਾ ਹੈ। ਜਿਹੜਾ ਆਪਾਂ ਇਹ ਲੜ ਨੂੰ ਲਗਾ ਦੇਵਾਂਗੇ ਤੇ ਇਸ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਬਾਜ ਫੇਰਨ ਤੋਂ ਬਾਅਦ ਲੜ ਨੂੰ ਲਗਾ ਦੇਵਾਂਗੇ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਅਗਲਾ ਲੜ ਵੀ ਉਸੇ ਤਰ੍ਹਾਂ ਹੀ ਖੁੱਲ੍ਹਦਾ ਪਾਸਾ ਥੱਲੇ ਤੋਂ ਬੰਦ ਪਾਸਾ ਉੱਪਰ ਰੱਖ ਕੇ ਪੱਲੇ ਨੂੰ ਪੂਰੀ ਚੰਗੀ ਤਰੀਕੇ ਨਾਲ ਸਾਫ਼ ਕਰਕੇ ਹਾਫ ਤੋਂ ਪਿੰਚ ਕਰ ਲੈਣਾ ਜੀ। ਪਿੰਚ ਕਰਨ ਤੋਂ ਬਾਅਦ ਉੱਪਰੋਂ ਆਪਾਂ ਜਿਹੜਾ ਜ਼ਰੂਰ ਫੋਲਡ ਕਰਾਂਗੇ ਤੇ ਉਸੇ ਤਰ੍ਹਾਂ ਹੀ ਜਿਹੜਾ ਆਪਾਂ ਲੜ ਲੜ ਆ ਜਿਹੜਾ ਲਗਾ ਦੇਵਾਂਗੇ ਤੇ ਜਿਹੜਾ ਆਪਣਾ ਲੜ ਵਿੱਚ ਆਪਾਂ ਬਾਜ ਨਾਲ ਸਫਾਈ ਕਰਾਂਗੇ। ਉੱਪਰਲੇ ਪੇਚੇ ਜਿਹੜੇ ਨੇ ਤੁਸੀਂ ਉਹਨਾਂ ਦਾ ਫਾਸਲਾ ਵੀ ਬਰਾਬਰ ਰੱਖਣਾ ਹੈ। ਤੁਸੀਂ ਜਿਹੜੀ ਸਫਾਈ ਉਹ ਨਾਲ ਦੀ ਨਾਲ ਵੀ ਕਰ ਸਕਦੇ ਹੋ ਉੱਪਰਲੇ ਪੇਚਾਂ ਦੀ ਤੇ ਬਾਅਦ ਵਿੱਚ ਵੀ। ਤੇ ਪੂਰੀ ਚੰਗੀ ਤਰੀਕੇ ਨਾਲ ਲੜ ਲਾਉਣ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਵੀ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਾਂ ਹਾਫ ਤੋਂ ਪਿੰਚ ਕਰ ਦੇਵਾਂਗੇ ਤੇ ਇਹ ਲੜ ਨੂੰ ਆਪਾਂ ਜਿਹੜਾ ਘੱਟ ਫਾਸਲੇ ਵਿੱਚ ਰੱਖਦੇ ਹੋਏ ਜਿਹੜਾ ਆਪਾਂ ਲਗਾ ਦੇਵਾਂਗੇ।
ਪੂਰੀ ਚੰਗੀ ਤਰੀਕੇ ਨਾਲ ਸਾਰੇ ਲੜ ਲਾਉਣ ਤੋਂ ਬਾਅਦ ਆਪਾਂ ਜਿਹੜਾ ਕਲਗੀ ਲੜ ਲਗਾਵਾਂਗੇ, ਉਹ ਨੱਕ ਦੀ ਸੀਧ ਜਿਹੜਾ ਆਪਾਂ ਪੱਗ ਪਿੰਨ ਲਗਾ ਲੈਣਾ ਹੈ। ਅਤੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਹੈ, ਉਹ ਆਪਾਂ ਆਪਣੇ ਦੋ ਪੱਲੇ ਹੋਣਗੇ। ਆਪਾਂ ਜਿਹੜਾ ਖੱਬਾ ਪੱਲਾ ਉਹਨੂੰ ਹਾਫ ਫੋਲਡ ਕਰ ਲੈਣਾ ਅਤੇ ਸੱਜੇ ਪੱਲੇ ਨੂੰ ਹਾਫ ਫੋਲਡ ਕਰ ਲੈਣਾ ਹੈ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਆਪਾਂ ਜਿਹੜਾ ਖੱਬੇ ਪੱਲੇ ਨੂੰ ਹਾਫ ਫੋਲਡ ਕਰ ਲਿਆ ਅਤੇ ਸੱਜੇ ਪੱਲੇ ਨੂੰ ਹਾਫ ਫੋਲਡ ਕਰ ਲਿਆ ਹੈ। ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਪੂਰੀ ਚੰਗੀ ਤਰੀਕੇ ਨਾਲ ਵਲ ਕੱਢ ਕੇ ਜਿੱਥੇ ਕਿਤੇ ਵਾਧੂ ਕੱਪੜਾ ਹੁੰਦਾ ਉਹਨੂੰ ਆਪਾਂ ਅੰਦਰ ਕਰ ਲਵਾਂਗੇ, ਜੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਅਤੇ ਜਿਹੜਾ ਕਲਗੀ ਲੜ ਨੂੰ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਲਾਉਣ ਤੋਂ ਬਾਅਦ ਆਪਾਂ ਇਹਨੂੰ ਪੱਗ ਪਿੰਨ ਦੇ ਥੱਲੇ ਲਿਆ ਕੇ ਜਿਹੜਾ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਅਤੇ ਮੋੜਨ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਜਿਹੜਾ ਵਲ ਪਾ ਕੇ ਲਗਾ ਦੇਵਾਂਗੇ। ਅਤੇ ਹੁਣ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀਗਾ ਉਹਨੂੰ ਆਪਾਂ ਖੋਲ੍ਹ ਲਵਾਂਗੇ ਅਤੇ ਜਿਹੜੇ ਉਹਦੇ ਚਾਰੇ ਕੋਨੇ ਨੇ ਆਪਣੇ ਸਿਰ 'ਤੇ ਉਹਨੂੰ ਢੱਕ ਲਵਾਂਗੇ। ਢੱਕਣ ਤੋਂ ਬਾਅਦ ਜਿਹੜਾ ਆਪਣਾ ਪਿਛਲਾ ਲੜ ਹੋਊਗਾ ਉਹਨੂੰ ਆਪਾਂ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿੱਥੇ ਕਿਤੇ ਆਪਣਾ ਜਿਹੜਾ ਸਿਰ ਆ ਉਹ ਨੰਗਾ ਰਹਿੰਦਾ, ਉਹਨੂੰ ਆਪਾਂ ਬੈਕ ਸ਼ੀਸ਼ੇ ਨਾਲ ਢੱਕ ਲਵਾਂਗੇ। ਜਿਹੜਾ ਆਪਾਂ ਲਾਸਟ ਲੜ ਲਗਾਉਣਾ ਉਹ ਵੀ ਕਲਗੀ ਲੜ ਵਾਂਗੂ ਲਗਾਉਣਾ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।